ਸੋਹਣੇ ਪੁੱਤ ਜੁਝਾਰ ਸਿੰਘ ਦਾ ਬਾਪੂ ਕਾਜ ਰਚਾਉਂਦਾ ਏ, ਸੋਹਣੀ ਜੀ ਦਸਤਾਰ ਸਜਾ ਕੇ ਸੋਹਣੀ ਕਲੰਗੀ ਲਾਉਂਦਾ ਏ, ਸੋਹਣੀ ਜੀ ਦਸਤਾਰ ਸਜਾ ਕੇ।
ਲਾੜੇ ਨੂੰ ਕਿਰਪਾਨ ਬਜਾਏ ਹੋ ਖੰਜਰ ਹੱਥ ਫੜਾ ਰਿਹਾ, ਬਾਜਾਂ ਵਾਲਾ ਨਾਲ ਮੌਤ ਦੇ ਪੁੱਤਰ ਅੱਜ ਵਿਆਹ ਰਿਹਾ, ਬਾਜਾਂ ਵਾਲਾ ਨਾਲ ਮੌਤ ਦੇ।
ਹੋ ਇੱਕ ਬਿਆਂਦੜ ਪੰਜ ਬਰਾਤੀ ਆਸ਼ਤਰ ਸ਼ਾਸਤਰ ਕੋਲੇ ਨੇ, ਜੰਜ ਚੜੇ ਚਮਕੌਰ ਗੜੀ ਚੋਂ ਸਭ ਦੇ ਹੇਠਾਂ ਘੋੜੇ ਨੇ, ਜੰਜ ਚੜੇ ਚਮਕੌਰ ਗੜੀ ਚੋਂ।
ਹੋ ਬਾਜੇ ਦੀ ਥਾਂ ਚੋਟ ਨਗਾਰੇ, ਹੋ ਬਾਪੂ ਅੱਜ ਲਗਾ ਰਿਹਾ, ਬਾਜਾਂ ਵਾਲਾ ਨਾਲ ਮੌਤ ਦੇ ਹੋ ਪੁੱਤਰ ਅੱਜ ਵਿਆਹ ਰਿਹਾ, ਬਾਜਾਂ ਵਾਲਾ ਨਾਲ ਮੌਤ ਦੇ।
ਹਾਂ। ਹੋ ਜਿਉਂ ਹੀ ਸਹੁਰੇ ਘਰ ਦੇ ਅੰਦਰ ਹੋ ਪੈਰ ਜੰਜ ਨੇ ਧਰਿਆ ਏ, ਜਿਉਂ ਹੀ ਸਹੁਰੇ ਘਰ ਦੇ ਅੰਦਰ ਪੈਰ ਜੰਜ ਨੇ ਧਰਿਆ ਏ, ਫੁੱਲਾਂ ਦੀ ਥਾਂ ਤੀਰਾਂ ਦੇ ਸੰਗ ਖੂਬ ਸਵਾਗਤ ਕਰਿਆ ਏ, ਹਾਏ ਫੁੱਲਾਂ ਦੀ ਥਾਂ ਤੀਰਾਂ ਦੇ ਨਾਲ।
ਝੱਖੜ ਵਾਲੇ ਮੀਂਹ ਵਾਂਗਰਾਂ ਹੋ ਬੈਰੀ ਤੀਰ ਬਰਾਰ ਹੈ, ਬਾਜਾਂ ਵਾਲਾ ਨਾਲ ਮੌਤ ਦੇ ਹੋ ਪੁੱਤਰ ਅੱਜ ਵਿਆਹ ਹੈ, ਬਾਜਾਂ ਵਾਲਾ ਨਾਲ ਮੌਤ ਦੇ।
ਹਾਂ। ਉਹ ਖੰਜਰ ਦੇ ਨਾਲ ਰੀਵਨ ਕੱਟਿਆ, ਮਿਲਣੀ ਤੇਗਾ ਨਾਲ ਕਰੀ, ਨੇਜੇ ਫੜ ਫੜ ਲਾਉਣ ਜਕਾਰੇ, ਖਿੜ ਖਿੜ ਹੱਸੇ ਮੌਤ ਪਰੀ, ਨੇਜੇ ਫੜ ਫੜ ਲਾਉਣ ਜਕਾਰੇ।
ਹੋ ਪੱਕੀ ਰਿਸ਼ਤੇਦਾਰੀ ਵਾਲੀ ਹੋ ਖੰਜਰ ਮੋਹਰ ਲਗਾ ਰਿਹਾ, ਬਾਜਾਂ ਵਾਲਾ ਨਾਲ ਮੌਤ ਦੇ ਹੋ ਪੁੱਤਰ ਅੱਜ ਵਿਆਹ ਰਿਹਾ, ਬਾਜਾਂ ਵਾਲਾ ਨਾਲ ਮੌਤ ਦੇ।
ਹਾਏ ਹਾਏ। ਹੋਏ ਆਇਆ ਸਮਾਂ ਵਿਦਾਇਗੀ ਵਾਲਾ, ਆਇਆ ਸਮਾਂ ਵਿਦਾਇਗੀ ਵਾਲਾ, ਮੌਤ ਵਿਆਹ ਕੇ ਲਾਲ ਤੁਰੇ, ਸਹੁਰੇ ਘਰ ਤੋਂ ਚਾਲੀ ਬੰਦੇ ਕਹਿੰਦੇ ਡੋਲੀ ਨਾਲ ਤੁਰੇ, ਸਹੁਰੇ ਘਰ ਤੋਂ ਚਾਲੀ ਬੰਦੇ।
ਸਹੁਰਾ ਕਰਤਾ ਰੋਈ ਜਾਵੇ, ਸਹੁਰਾ ਕਰਤਾ ਰੋਈ ਜਾਵੇ, ਹੋ ਬਾਪੂ ਖੁਸ਼ੀ ਮਨਾ ਰਿਹਾ, ਬਾਜਾਂ ਵਾਲਾ ਨਾਲ ਮੌਤ ਦੇ ਹੋ ਪੁੱਤ ਨੂੰ ਅੱਜ ਵਿਆਹ ਰਿਹਾ, ਬਾਜਾਂ ਵਾਲਾ ਨਾਲ ਮੌਤ ਦੇ।
ਹੋਏ ਐਸੀ ਸ਼ਾਦੀ ਦੁਨੀਆ ਉੱਤੇ ਹੋ ਪਹਿਲਾਂ ਇੱਕ ਵੀ ਹੋਈ ਨਾ, ਐਸੀ ਸ਼ਾਦੀ ਦੁਨੀਆ ਉੱਤੇ ਪਹਿਲਾਂ ਇੱਕ ਵੀ ਹੋਈ ਨਾ, ਤਵਾਰੀਖ ਦੇ ਪੰਨੇ ਪਲਟੇ ਮਿਲੀ ਉਦਾਹਰਨ ਕੋਈ ਨਾ, ਤਵਾਰੀਖ ਦੇ ਪੰਨੇ ਪਲਟੇ।
ਠੀਕ। ਆ
ਉਹ ਤਾਂ ਹੀ ਤਾਂ ਜੱਗ ਸ਼ਮਲੇ ਵਾਲਿਆ
ਹਾਏ ਉਂਗਲਾਂ ਟੁਕੀ ਜਾ ਰਿਹਾ
ਉਹ ਬਾਜਾਂ ਵਾਲਾ ਨਾਲ ਮੌਤ ਦੇ,
ਹੋ ਪੁੱਤ ਨੂੰ ਅੱਜ ਵੀ ਆ ਰਿਹਾ ਨਾਲ ਮੌਤ ਦੇ।
ਹਾਏ ਬਾਜਾਂ ਵਾਲਾ ਨਾਲ ਮੌਤ ਦੇ।